ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੰਮ੍ਰਿਤ ਵੇਲਾ ਜੀ, ਮਾਰਨਿੰਗ ਟਾਈਮ, ਤਕਰੀਬਨ 5:30 ਹੋ ਚੁੱਕਿਆ ਜੀ ਤੇ ਦਿਨ ਐਨ ਨਿਖਰ ਕੇ ਬਾਹਰ ਆ ਗਿਆ ਤੇ ਉੱਪਰ ਤਾਂ ਬੱਦਲਵਾਈ ਹੈ ਸਾਰੀ ਰਾਤ ਦੀ ਜੀ। ਫਿਰ ਦੱਖਣ ਦਾ ਸਾਹ ਚੱਲਦਾ ਤੇ ਇੱਕ ਆਹ ਕੋਇਲ ਆ ਜੀ, ਕੱਲ੍ਹ ਦਾ ਇਹਨੇ ਉਹ ਰੌਲਾ ਪਾਇਆ ਪਿਆ ਵੀ ਪਤਾ ਨਹੀਂ ਕਿਆ ਚੱਕਰ ਆ, ਪਰ ਇਹਦੀ ਆਵਾਜ਼ ਆ ਜਿਹੜੀ ਉਹ ਕੰਨਾਂ ਨੂੰ ਬਹੁਤ ਵਧੀਆ ਲੱਗਦੀ ਹੈ। ਕਈ ਵਾਰ ਅਸੀਂ ਛੋਟੇ ਜਿਹੇ ਹੁੰਦੇ ਇਹਦੇ ਨਾਲ ਅਸੀਂ ਵੀ ਕੂ ਐਂ ਕਰੀ ਜਾਂਦੇ ਹੁੰਦੇ ਤੇ ਕੂ, ਉਹਨੇ ਵੀ ਉਨਾ ਹੀ ਜ਼ੋਰ ਮਾਰੀ ਜਾਣਾ। ਹਾਂ, ਤੇ ਹੁਣ ਸਾਜਰੇ ਸਾਜਰੇ ਜੀ ਉੱਠੇ ਆ ਤੇ ਵਜ੍ਹਾ ਹੈਗੀ ਉੱਠਣ ਦੀ ਇਹ ਵੀ ਸਾਡੇ ਦੋਹੇ ਗਾਂ ਤੇ ਜਿਹੜੀ ਮੱਝ ਹੈ ਜੀ, ਉਹ ਦੁੱਧ ਦੇਣਾ ਕਰਕੇ ਬੰਦ, ਕਿਉਂ ਉਹਨਾਂ ਦੇ ਛੱਡ ਦਿੱਤਾ ਤਕਰੀਬਨ, ਕਹਿਣ ਦਾ ਭਾਵ ਵੀ 4 ਕੁ ਮਹੀਨੇ ਜਾਂ 3 ਮਹੀਨੇ ਪਹਿਲਾਂ ਦੁੱਧ ਲੈਣਾ ਉਹਨਾਂ ਦਾ ਬੰਦ ਕਰ ਦਿੰਦੇ ਜਾਂ ਉਹਨਾਂ ਨੇ ਗਾਹਾਂ ਸੁਆਂਦ 'ਤੇ ਜਾਣਾ ਹੁੰਦਾ। ਤੇ ਹੁਣ ਘਰ ਦੇ ਵਿੱਚ ਦੁੱਧ ਨਾ ਹੋਣ ਕਰਕੇ ਚੱਕਰ ਖੜ੍ਹਾ ਹੋਇਆ ਪਿਆ। ਮੁੱਲ ਦਾ ਦੁੱਧ ਲੈ ਕੇ ਪੀਣਾ ਬਹੁਤ ਔਖਾ ਹੋਇਆ ਪਿਆ। ਹੁਣ ਭਾਪਾ ਜੀ ਕਈ ਦਿਨਾਂ ਤੋਂ ਦੇਖਦੇ ਫਿਰਦੇ ਆ ਵੀ ਮੱਝ ਲਈਏ ਜਾਂ ਗਾਂ ਲਈਏ, ਵੀ ਮੁੱਲ ਦੇ ਦੁੱਧ ਨਾਲ ਤਾਂ ਕੰਮ ਚੱਲਣਾ ਨਹੀਂ ਹੈਗਾ। ਸਵੇਰੇ ਸਾਜਰੇ ਸਾਜਰੇ ਉੱਠ ਕੇ ਘਰ ਤੇ ਪੈਸੇ ਜਾਣੇ, ਕੁਛ ਮਨ ਨੂੰ ਔੜ ਜਿਹਾ ਲੱਗਦਾ ਕੰਮ। ਤੇ ਹੁਣ ਭਾਪਾ ਜੀ ਨੇ ਪਹਿਲਾਂ ਤਾਂ ਦੇਖਿਆ ਮੱਝਾਂ, ਮੱਝਾਂ ਦਾ ਰੇਟ ਜੀ ਗਰਮੀ ਕਰਕੇ ਤੁਹਾਨੂੰ ਪਤਾ ਵੀ ਬਹੁਤ ਅਸਮਾਨ ਨੂੰ ਛੂਹ ਜਾਂਦਾ, ਕਿਉਂ ਗਰਮੀਆਂ ਦਾ ਦੁੱਧ ਕਹਿੰਦੇ ਥੋੜ੍ਹਾ ਮਹਿੰਗਾ ਹੁੰਦਾ। ਤੇ ਹੁਣ ਗੱਲ ਖੜ੍ਹ ਗਈ ਆ ਕਿ ਗਾਂ ਪਰ, ਕਹਿੰਦੇ ਵੀ ਇੱਕ ਗਾਂ ਦੇਖ ਕੇ ਆਏ ਹੋਏ ਆ ਉਹ। ਉਹ ਗਾਂ ਨੂੰ ਚੋਣ ਜਾਣਾ ਪੈਣਾ ਇੱਕ ਵਾਰ ਵੀ, ਕਿਉਂ ਚੋਣੀ ਤਾਂ ਸੰਦੀਪ ਔਰ ਭਾਬੀ ਜੀ ਨੇ ਵੀ ਇੱਕ ਵਾਰ ਤੁਸੀਂ ਆਪ ਟਰਾਈ ਕਰਕੇ ਦੇਖ ਲਓ ਵੀ ਫਿਰ ਬਾਅਦ 'ਚ ਇਹ ਨਾ ਹੋਈ ਜਾਵੇ ਵੀ ਉਹ ਤੇਜ਼ ਨਿਕਲੇ, ਚੁਸਤ ਚਲਾਕ। ਜਿਹੇ ਜਿਹੀ ਹੁਣ ਸਾਡੀ ਗਾਂ ਆ, ਉਹ ਭਗਤਣੀ ਹੈ ਵਿਚਾਰੀ, ਉਹਨੂੰ ਤਾਂ ਜਿਹੜਾ ਟਾਈਮ ਮਰਜ਼ੀ ਥਾਪੀ ਮਾਰੋ, ਉਹਦੇ ਥੱਲੇ ਬਹਿ ਜਾਓ, ਉਹਨੇ ਦੁੱਧ ਜਦੇ ਦੇ ਦੇਣਾ, ਕੋਈ ਲੱਤ ਨਹੀਂ ਚੱਕਣੀ, ਕੋਈ ਕੁਛ ਨਹੀਂ ਕਰਨਾ ਹੈਗਾ। ਵੀ ਹੁਣ ਜਿਹੜੀ ਉਹ ਗਾਂ ਉਹ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ, ਉਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਤੇ ਹੁਣ ਸੰਦੀਪ ਨੂੰ ਮੈਂ ਠਾਲਤਾ ਹੈ ਵੀ ਉੱਠ ਭਾਈ, ਉੱਠੀ ਤਾਂ ਹੋਈ ਉਹਦੀ ਤਕਰੀਬਨ। ਤੇ ਹੁਣ ਦੇਖਦੇ ਹਾਂ ਅੱਗੇ ਕਿੱਦਾਂ ਦਾ ਜਾ ਕੇ ਜਾਨਵਰ ਸਾਨੂੰ ਮਿਲਦਾ, ਗਾਂ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਹੁਣ ਬਲੌਗ ਦੇ ਨਾਲ ਤੁਸੀਂ ਬਣੇ ਰਹੋ। ਮਿਲੋ ਜੀ ਸੰਦੀਪ ਕੌਰ ਨੂੰ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਂਦ ਉਤਰੀ ਨਹੀਂ ਨਾ ਸਵਾਰ ਕੇ ਜੇ।
ਮੈਂ ਚਾਹ ਨਹੀਂ ਹਜੇ ਪੀਤੀ।
ਹਾਂ।
ਚਾਹ ਮੈਂ ਹੁਣ ਥੋੜੀ ਜਿਹੀ ਲੇਟ ਪੀਣੀ ਆ। ਮੈਂ ਝਾੜੂ ਚੱਕ ਲਿਆ। ਇਹ ਮੱਕੀ ਆ।
ਚੱਲ ਨਵੀਂ ਤੂੜੀ ਦਾ ਉਦਘਾਟਨ ਅੱਜ। ਵਾਹਿਗੁਰੂ।
ਵੀ ਨਵੀਂ ਗੈਂ ਆਉਣੀ ਆ ਤਾਂ ਕਰਕੇ।
ਨਾ। ਨਵੀਂ ਤੂੜੀ ਦਾ ਉਦਘਾਟਨ ਕਰ ਦੇਣਾ ਅੱਜ। ਨਵੀਂ ਕਣਕ ਦਾ ਹੋ ਜਾਣਾ, ਨਵੀਂ ਤੂੜੀ ਦਾ। ਨਵੀਂ ਕਣਕ ਦਾ ਖਰਾਬ ਕਰਦੀ ਹੈ। ਹੁਣ ਤੂੜੀ ਭੈਂਸਾਂ ਨੂੰ ਖਰਾਬ ਕਰੂਗੀ ਕਿ ਨਹੀਂ ਪਤਾ ਨਹੀਂ।
ਇਹ ਵੀ ਤਾਂ ਕਰਦੀ ਹੋਣੀ ਆ ਡੰਗਰਾਂ ਨੂੰ।
ਨਾ। ਚੱਲ ਹੁਣ ਮਿਲਦੇ ਉੱਧਰ ਚੱਲ ਕੇ। ਲਓ ਜੀ, ਖੜੀ ਆ ਗੈਂ, ਪਰ ਹੈ ਸਿੰਗਾਂ ਵਾਲੀ ਆ ਇਹ। ਦੇਖ ਸੰਦੀਪ। ਹਾਂਜੀ।
ਰੱਸੀ ਪਾਉਂਦੇ ਮਹਾ ਰੱਸੀ।
ਬੱਚਾ ਕਿਆ ਕਹਿੰਦੇ ਹੁੰਦੇ ਉਹਨੂੰ, ਹੈ ਆਪਣੇ ਵਾਲੀ ਗੈਂ ਵਰਗੀ ਹੋਇਆ ਜੀ ਇਹ।
ਟੱਪ ਗਏ ਸੀ।
ਇਹ ਮੈਂ ਤੁਹਾਨੂੰ ਦੱਸਦਾ ਵੀ ਨੇੜੇ ਨਹੀਂ ਹੁੰਦਾ। ਲਓ ਭਾਈ, ਠਾਲੋ ਇੱਧਰ ਨੂੰ।
ਹਟ ਇੱਧਰ।
ਪਾਲਾ ਰੱਸੀ, ਤੂੰ ਪਿੱਛੇ ਪਿੱਛੇ ਘੁੰਮੀ ਜਾ, ਉਹਨੇ ਉੱਧਰ ਨੂੰ ਘੁੰਮੀ ਜਾਣਾ, ਬਰਾਬਰ ਖੜ ਉਹਦੇ। ਹਾਂ, ਫਿਰ ਉਹਨੂੰ ਪਤਿਆ ਥੋੜਾ ਜਿਹਾ।
ਡਰਦੀ ਆ ਉਹ।
ਖੜ ਜਾ, ਖੜ ਜਾ। ਤੂੰ ਨਾ ਕੀ ਕਹਿਣਾ ਕੱਲ ਪਰਸੋਂ ਦੀ। ਪਾ ਲੈ ਤੂੰ ਭਾਈ, ਕੁਛ ਨਹੀਂ ਕਹਿੰਦੀ ਹੈਗੀ।
ਪਰ ਪਿਆਰ ਨਾਲ ਹੱਥ ਜਾ ਫੇਰ ਕੇ ਪਤਿਆ ਉਹਨੂੰ।
ਇਹ ਆਏ ਉਰੇ ਮਾੜਾ ਜਿਹਾ ਹੱਥੀ ਪਾ ਦੇ।
ਚਲੋ ਦੇਖ ਲਈਏ। ਹਾਂ, ਠੀਕ ਆ।
ਹਾਂ, ਠੀਕ ਆ।
ਚੋਲੀ ਜੀ ਵੈੜੀ, ਵੈੜੀ ਕੇ ਗਿਆ ਹੁਣ ਪਤਾ ਨਹੀਂ ਕਿੰਨਵੇਂ ਸੂਏ ਹੋਣੀ ਹੈ।
ਨਾ, ਨਾ।
ਨਹੀਂ ਜੀ, ਬੁਲਾ ਦਿਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਹੁਣ ਬਾਕੀ ਦੇਖਦੇ ਹਾਂ, ਘਰ ਜਾ ਕੇ ਸਲਾਹ ਕਰਦੇ ਹਾਂ। ਇਹਦੀ ਇੱਕ ਵਾਰ ਪਾਸਿੰਗ ਘਰ ਵੀ ਜਾ ਕੇ ਹੋਣੀ ਹੈ। ਹੈ ਤਾਂ ਇਹ ਆਪਣੀ ਦੂਈ ਗਾਂ ਵਰਗੀ ਔਰ ਸੀਲ ਜੀ ਲੱਗਦੀ ਮੈਨੂੰ ਇਹ।
ਇੰਨਾ ਹੁਣ ਲੱਤ ਲੁੱਤ ਥੋੜਾ ਮੋਟਾ ਤਾਂ ਡਰਦਾ।
ਡਰਦੀ ਜੀ। ਹਾਂ।
ਪਹਿਲੀ ਵਾਰ ਤਾਂ ਕਰੂ ਸਹੀ।
ਹਾਂ।
ਪਹਿਲੀ ਵਾਰ ਤਾਂ ਆਪਣੀਆਂ ਉਹਨਾਂ ਨੇ ਵੀ ਕਰਿਆ ਤਾਂ।
ਇੱਕ ਤੂੰ ਮੈਂਸ ਵੀ ਚੋ ਕੇ ਆਈ ਤੀ ਮੁਨਸੂਏ। ਉਹਨੇ ਸਾਨੂੰ ਮੁੜ ਕੇ ਨੇੜੇ ਹੀ ਨਹੀਂ ਲੱਗਣ ਦਿੱਤਾ। ਉਦਣ ਖੜ ਗਈ ਜਾਂਦਿਆਂ ਨੂੰ, ਮੁੜ ਕੇ ਨੇੜੇ ਨਹੀਂ ਲੱਗਣ ਦਿੱਤਾ।
ਇਹ ਤਾਂ ਹੈ।
ਹਾਂ, ਚੱਲ ਫਿਰ ਦੇਖਦੇ ਬਣਾਉਂਦੇ ਪਲਾਨ ਚੱਲ ਕੇ ਘਰ। ਪੀਓ ਜੀ ਸਾਜਰੇ ਸਾਜਰੇ ਚਾਹ।
ਪਾਪਾ ਜੀ।
ਪਾਪਾ ਜੀ ਦੀ, ਤੁਸੀਂ ਤਾਂ ਆਪਣੇ ਗਲਾਸ ਭਰੀ ਬੈਠੀ ਆ, ਮੈਂ ਦੇਖ ਲਿਆ।
ਦੇਖਿਓ, ਗਲਾਸ ਭਰਿਆ ਹੋਇਆ।
ਪੀ ਲਿਆ ਹੁਣ, ਆ ਲਓ ਜੀ। ਹਾਂ, ਕਿਆ ਤੁਸੀਂ ਦਰਾਣੀ ਜਠਾਣੀਆਂ ਨੇ ਕੋਈ ਮੀਟਿੰਗ ਕਰੀ ਕਿ ਨਹੀਂ? ਤੁਸੀਂ ਤਾਂ ਜਿਕਣਾ ਲੜ ਕੇ ਬੈਠੀਆਂ ਹੁੰਦੀਆਂ, ਐ ਬੈਠੀਆਂ ਇੱਕ ਦੂਜੇ ਨੂੰ ਪਿੱਠ ਕਰ।
ਚਾਹ ਦਾ ਆਨੰਦ ਲੈਂਦੇ।
ਹੈਂ?
ਚਾਹ ਦਾ ਆਨੰਦ ਲੈਂਦੇ ਆ। ਮੈਂ ਕਹਿੰਦੀ ਤੀ ਵੀ ਦੁੱਧ ਲਿਆ, ਗੈਂ ਤਾਂ ਸ਼ਾਮ ਤੱਕ ਆਊਗੀ।
ਗੈਂ ਤਾਂ ਸ਼ਾਮ ਤੱਕ ਆਊਗੀ ਆ। ਉਹੀ ਰੱਖ ਲੈਣਾ ਤਾਂ ਆਪਾਂ ਨੇ ਹਨਾ ਦੁੱਧ।
ਜੇ ਤੁਸੀਂ ਪਸੰਦ ਕਰ ਲਈ ਤੇ ਫਿਰ ਚੋ ਕੇ ਲੈ ਆਉਣਾ ਤਾ ਦੁੱਧ।
ਪਸੰਦ ਤੇ ਤੁਹਾਡੀ ਸਲਾਹ ਦੇ ਬਿਨਾਂ ਪਸੰਦ ਕਿਵੇਂ ਹੋ ਜੂਗੀ, ਇਹ ਦੱਸੋ ਪਹਿਲਾਂ।
ਪਾਪਾ ਜੀ ਹੈਗੇ ਤੇ ਨਾਲ ਹੀ ਸੀ।
ਪਾਪਾ ਜੀ ਤਾਂ ਹੈਗੇ ਤੇ ਚੋਣੀ ਤਾਂ ਪਾਪਾ ਜੀ ਕਹਿੰਦਾ ਇਹਨਾਂ ਨੇ ਸੰਦੀਪ ਔਰ ਸੁੱਖੋ ਭੈਣ ਜੀ ਨੇ ਚੋਣੀ ਹੈ, ਦੋਹਾਂ ਨੇ ਇਹਨਾਂ ਨੇ।
ਹਾਂ, ਇਹ ਗੱਲ।
ਵੀ ਇਹ ਪਾਸ ਕਰਨ ਆਪਣੀ।
ਮੈਨੂੰ ਥਣ ਠੀਕ ਲੱਗੇ, ਨਰਮ।
ਹਾਂ। ਉਹ ਵੀ ਥਣ ਆ ਗਿਆ ਨਾਲ ਤਾਂ ਬੜੇ ਆ ਉਹਦੇ।
ਹਾਂ, ਗੈਂ ਨਾਲੋਂ ਥਣ ਬੜੇ ਆ।
ਹਾਂ।
ਰੱਸੀ ਬਣਾਉਂਦੀ ਆ ਲੱਤਾਂ ਨੂੰ।
ਬਸ ਹੁਣ ਰੱਸੀ ਪਾਉਂਦੀ ਹੈ।
ਹਾਂ, ਰੱਸੀ ਪਾ ਕੇ ਤਾਂ ਵਧੀਆ।
ਹੂੰ।
ਨਹੀਂ ਕਈ ਵਾਰ ਡੰਗਰ ਹਿੱਲ ਹੁੱਲ ਜਾਵੇ ਫਿਰ।
ਇਹ ਵਾਲੀ ਪਾਪਾ ਜੀ ਨੇ ਆਈ ਖੜਨ ਲਾਈ ਹੋਈ ਆ।
ਇਹ ਪਾਈ ਨਹੀਂ ਰੱਸੀ ਮੇਰੇ ਨੇ ਪਾਈ ਨਹੀਂ।
ਹਾਂ,
ਇਹਨੇ ਪਵਾਈ ਨਹੀਂ, ਇਹਦਾ ਊਂ ਵੀ ਬਹੁਤ ਸਾਊ ਆ।
ਹਾਂ, ਮੈਂ ਵੀ ਉਹ ਕਹਿਣ ਲੱਗੀ ਤੂੰ ਬਹੁਤ ਸੌਖਾ ਹੈ,
ਇਹਦਾ ਸਿਰਾ ਹੀ ਹੈ।
ਹਾਂ।
ਜਿਵੇਂ ਮਰਜ਼ੀ ਚੋਈ ਜਾ, ਕਰਨ ਵੀ ਚੋ ਲੈਂਦਾ ਤਾਂ ਉਹਨੂੰ।
ਹਾਂ, ਇਹਦਾ ਤਾਂ ਜਿਹੜਾ ਮਰਜ਼ੀ ਥਾਪੀ ਮਾਰ ਕੇ ਬਹਿ ਜਾ, ਉੱਪਰਾ ਉੱਪਰਾ ਨਹੀਂ ਕਰਦੀ ਜਮੀ।
ਹੂੰ।
ਸਹੀ ਗੱਲ ਹੈ।
ਹਾਂ।
ਹੁਣ ਕਿੰਨਾ ਦੁੱਧ ਲਿਆਉਣੇ ਡੈਰੀ ਤੇ ਤੁਸੀਂ?
ਅਸੀਂ ਦੁੱਧ ਲੈਣਾ ਡੈਰੀ ਤੇ 2 ਕਿੱਲੋ ਦੂਏ ਦਿਨ
ਦਹੀਂ ਵੀ ਬਣ ਜਾਂਦਾ
100।
ਤੱਕ ਦਾ।
ਕਿ ਲੱਸੀ ਹੋਵੇ ਨਾ, ਚਾਹ ਬਣਦੀ ਹੈ।
ਚਾਹ ਬਣਦੀ ਹੈ, ਦਹੀਂ ਤਾਂ ਨਹੀਂ ਜੰਮਦਾ ਜੀ, ਨਾਲ ਲੱਸੀ।
ਤੇ ਇਹਦੇ 'ਚ ਲਿਆ ਕੇ ਤੁਹਾਨੂੰ 5 ਲੀਟਰ ਦੁੱਧ ਆ ਗਿਆ ਜੇ ਇਹ। ਚਲ ਪੰਜੇ ਮੰਨੋ, ਹੁਣ ਵੱਧ ਹਲੇ ਵੱਧ ਤਾਂ ਜਾਣਾ ਹੀ ਹੈ।
ਦਹੀਂ ਲੱਸੀ। ਹਾਂ।
ਹਾਂਜੀ।
ਤੇ ਥੋੜਾ 2 ਕਿੱਲੋ ਦਹੀਂ ਦੁੱਧ ਜਿਹੜਾ ਤੁਸੀਂ ਲਿਆਉਂਦੇ ਆ, 4000 ਦਾ ਹੋ ਗਿਆ ਮਹੀਨੇ ਦਾ।
ਹਮ, ਸਹੀ ਗੱਲ ਹੈ।
ਹਾਂਜੀ, ਹਾਂ।
ਇਹ 2 ਕਿੱਲੋ ਤੁਹਾਨੂੰ ਫਿਰ ਬਚਦਾ ਇਹਦੇ 'ਚ।
ਹੂੰ।
ਇਹਦਾ ਜੇ ਲਿਆ ਕੇ 2 ਕਿੱਲੋ ਦਾ ਉਹ ਕਰ ਲਓ, ਇਹ ਚਾਰੇ ਮੰਨੀਏ ਆਪਾਂ।
ਹਾਂਜੀ ਹਾਂ,
ਹੂੰ।
ਨਾਲੇ ਘਰ ਦਾ ਦਹੀਂ ਲੱਸੀ ਹੋ ਜੂ।
ਤੇ ਜਿਹੜਾ ਜਾ ਕੇ ਡੈਰੀ ਤੇ ਪਵਾ ਕੇ ਲਿਆਉਣਾ, ਸਾਨੂੰ ਅਸੀਂ ਪਾਉਂਦੇ ਹਾਂ, ਕਿੱਥੇ ਲਿਆਉਣਾ ਪੈਂਦਾ।
ਹੂੰ।
ਇਹ ਸ਼ਰਮ ਹੁੰਦੀ ਹੈ ਨਾ, ਅੱਜ ਤੱਕ ਲੈਂਦੇ ਨਹੀਂ ਕਦੇ ਡੈਰੀ ਤੇ,
ਹੂੰ।
ਸਹੀ ਗੱਲ ਹੈ, ਸਹੀ ਗੱਲ।
ਹੁਣ ਡੈਰੀ ਤੇ ਪਾਉਂਦੇ ਆ। ਤਾਂ ਕਰਕੇ ਮੈਂ ਗਾਂ ਦੇਖੀ ਹੈ ਵੀ ਗਾਂ ਦੇਖ ਕੇ ਆਪਣਾ ਜਿਹੜਾ ਘਰ ਦਾ ਦੁੱਧ ਹੁੰਦਾ, ਜਦ ਮਰਜ਼ੀ ਚੋ ਕੇ ਆਪਣਾ ਉਹ ਕਰ ਲਓ।
ਹਾਂਜੀ,
ਹੂੰ।
ਬਾਕੀ ਹੁਣ ਤੁਹਾਡੀ ਆਪਣੀ ਸਮਝ ਹੈ।
ਠੀਕ ਹੈ, ਮੈਨੂੰ ਤਾਂ ਕਹਿਣ ਲੱਗੀ।
ਬਸ ਕਹਿੰਦੇ ਸਿੰਗਾਂ ਤੇ ਹੀ ਡਰ ਜਿਹਾ ਲੱਗਦਾ ਜੀ।
ਸਿੰਘ ਕਿਆ ਕਹਿੰਦੇ ਹੁਣ ਇਹਦੀ ਦੇ ਸਿੰਘ ਕਿੱਡਾ ਦਾ ਇਹਦੇ।
ਹਾਂ,
ਇਹਦੇ ਤਾਂ ਵਿਚਾਰੀ ਦੇ ਖੋਪਰੀਆਂ ਜਿਹੀਆਂ ਉਤਰ ਗਈਆਂ, ਪਤਾ ਨਹੀਂ ਕਿਆ ਹੋਇਆ।
ਹਾਂ,
ਸਾਡੇ ਉੱਥੋਂ ਆਪਣੇ ਕੋਲੇ ਖੋਪਰੀ ਉਤਰੀ ਤੀ ਕਿ ਪਹਿਲੇ ਉਤਰ?
ਆਪਣੇ ਕੋਲ ਉਤਰੀ ਉੱਥੇ ਮੰਡ 'ਚ।
ਹਾਂ, ਉਹ ਜਦ ਹਾਂ ਜਦ ਕਿਸਾਨ ਆ ਗਿਆ ਤਾਂ ਉੱਪਰ ਆ ਜਾ ਮਾਰਨ, ਉਹਨਾਂ ਨੇ ਬਲਦ ਨੂੰ ਵੀ ਮਾਰਿਆ ਤਾਂ ਇਹਨੂੰ ਗਾਂ ਨੂੰ ਵੀ ਯਾਦ ਹੋਗਾ।
ਚਲੋ ਠੀਕ ਲੱਗੀ ਆ ਮੈਨੂੰ ਤਾਂ ਦੀਦੀ ਗਏ ਆ ਉਹ।
ਚਲ ਠੀਕ ਲੱਗੀ ਲੈ ਲਓ, ਪਾਪਾ ਜੀ ਕਹਿੰਦੇ।
ਬਾਅਦ ਚ ਮੈਸ ਵਾਲਾ ਕੰਮ ਨਾ ਹੋਵੇ, ਜਿਹੜੀ ਮਨਸੂਏ ਮੈਸ ਦੇਖ ਕੇ ਆਈ ਸੀ ਸੰਦੀਪ ਇੱਕ।
ਨਹੀਂ ਗਏ ਯਾਰ, ਮੈਸਾਂ ਦਾ ਬਹੁਤ ਫਰਕ ਆ।
ਕਿਤੇ ਸੁੱਖੋ ਭੈਣ ਜੀ ਕੀ ਜਾਵੇ ਹੁਣ ਸੰਦੀਪੇ ਪਾਸ ਕਰਕੇ ਇਹਦੀ ਸੰਦੀਪੇ ਚੋਂਗੀ, ਇਹ ਤਾਂ ਐ ਕਰਦੀ, ਇਹ ਤਾਂ ਐ ਕਰਦੀ ਐ।
ਨਹੀਂ,
ਚਲੋ ਐ ਤਾਂ ਹੁਣ ਡੰਗਰਾਂ 'ਚ ਕੋਈ ਵੜਿਆ ਵਾ ਨਹੀਂ, ਅਗਲਾ ਉਹਲੇ ਚੋਰੀਆਂ ਵੀ ਬਹੁਤ ਰੱਖਦਾ।
ਹਾਂ, ਉਹ ਵੀ ਮੈਸ ਪਰ ਥਾਪੀ ਮਾਰੀ ਸੰਦੀਪ ਨੇ ਜਾ ਕੇ, ਐਨ ਆਰਾਮ ਨਾਲ ਬਹਿ ਗਈ ਮੈਸ ਨੇ ਜਦੋਂ ਦੁੱਧ ਦੇ ਦਿੱਤਾ। ਮੁੜ ਕੇ ਉਹ ਸਵਾ ਮਹੀਨਾ
ਦੋ ਵਾਰ ਮੇਰੇ ਪਾਪਾ ਜੀ ਨੇ ਚੋਈ ਇਹ ਪਾਸ ਆ ਇਹ।
ਮੁੜ ਮੁੜ।
ਉਹ ਮੈਂ ਕਿਹੜੀ ਦੀ, ਉਹ ਕਿੱਥੇ ਦੀ ਜਿਹੜੀ ਤੇ ਚੋ ਕੇ ਆਈ ਸੀ?
ਹਾਂਜੀ।
ਉਹ ਤਾਂ ਬੰਦੇ ਨੇ ਬਦਲ ਨਹੀਂ ਦਿੱਤੀ ਇਹਦੇ।
ਉਹ ਹਾਂ ਭਾਈ, ਉਹ ਵਿਕ ਗਈ ਤੇ ਉਹਦੀ ਜਗ੍ਹਾ ਹੋਰ ਆ ਗਈ ਤੀ।
ਉਹ ਜਿਹੜੇ ਹੋਰ ਦਿੱਤੀ ਸੀ।
ਉਹਦਾ ਦੁੱਧਣੇ ਵਿਕ ਗਈ ਤੀ ਆਪਣਾ, ਜਿੰਨੇ ਨੂੰ ਆਪਾਂ ਮੁੜ ਕੇ ਗਏ ਉਹਦੇ ਕੋਲ।
ਜਦੇ ਬੇਗੀ, ਜਦੇ ਉਹ ਜਾਂਦੇ ਮੁੜ ਕੇ ਗਏ ਜਾਂਦੇ ਬੇਗੀ ਦੀ ਉਹ।
ਹਾਂ।
ਫੇਰ ਮੇਰਾ ਅੱਛਾ, ਮੇਰੇ ਤੇ ਕਸੂਰ ਕੱਢੀ ਜਾਂਦੇ ਹੋ ਤਾਂ ਪਾਪਾ ਹੀ ਦੱਸੇ ਸੱਚਾਈ।
ਨਾ ਨਾ, ਇੱਕ ਉਹ ਮੈਸ ਮੈਂ ਲਿਆਇਆ ਤਾ ਮੰਡੀ ਤੇ 50,000 ਦੀ।
ਬਸ।
ਉਹ ਮੈਸ ਨੇ ਘੇਗੜੀਆਂ ਕਢਾਈਆਂ ਦੀਆਂ।
ਮੈਨੂੰ ਕਹਿ ਕਰ ਨਹੀਂ, ਇਹਨੂੰ ਕਹਿ ਕਰ ਕੱਟੀ ਲੈ ਮਗਰ ਲਾਤੀ।
ਇਹ ਆਪਣਾ ਤਾਂ ਨਹੀਂ ਕਸੂਰ ਸਾਡਾ ਵੀ ਮੈਂ ਲਿਆਇਆ ਤਾਂ ਮੰਡੀ ਤੇ।
ਪਾਪਾ ਹੀ ਮੇਰਾ ਕਸੂਰ ਦੇਖ ਲਓ ਮੂਹਰੇ ਰੱਖਦੇ ਆ।
ਉਹ ਮੈਂ ਅਸਲ ਸਾਡੇ ਉਹ ਕੇਕੜੀਆਂ ਕਢਾਏ ਜੀ, ਉਹਨੂੰ ਕੱਟੂ ਕਿਸੇ ਹੋਰ ਦਾ ਲਾ ਕੇ ਦੇ ਦਿੱਤਾ। ਫੁੱਫੜ ਮੇਰੇ ਨਾਲ ਲੱਗਿਆ ਵਾ ਤਾਂ ਭਿਓਰੇ ਵਾਲਾ ਸੌਦਾ ਕਰਾਉਣ।
ਹਾਂ।
ਉਹ ਕਹਿੰਦਾ ਲੈ ਵਿੱਕੀ, ਕਹਿੰਦਾ ਮੈਂ ਤਾਂ ਰਿੰਗ ਕੇ ਕੱਟੂ ਲਊਗਾ ਮੇਰੇ ਕੋਲ ਤਾਂ, ਕਹਿੰਦਾ ਮੈਂ ਸਾਰੀ ਉਮਰ ਵਪਾਰ ਕਰਦੇ ਦੀ ਉਹ ਲੰਘ ਗਈ। ਮੁੜ ਕੇ ਨਾ ਉਹਨੇ ਕੱਟੂ ਨੇੜੇ ਲੱਗਣ ਦਿੱਤਾ, ਨਾ ਲੈਣ ਨਾ ਦੇਣ ਸਾਡੀ।
ਤੇ ਜਦ ਕਿਸੇ ਹੋਰ ਦਾ ਹੀ ਕਟਰੂ ਲਿਆ, ਉਹਨੂੰ ਪਛਾਣ ਨਹੀਂ ਆਪਣੇ ਡੰਗਰ ਨੂੰ ਆਪਣੇ ਕਟਰੂ ਦੀ।
ਨਹੀਂ, ਜਦ ਵੀ ਫੁੱਫੜ ਨੇ ਆਉਣਾ, ਭਾਈ ਲੱਗ ਗਿਆ ਕਟਰੂ?
ਮਿੱਠਾ ਫਿਰ ਕੰਡੇ ਲਾ ਕੇ ਕਰਦੇ ਕਰਨਾ।
ਨਹੀਂ ਫੁੱਫੜ, ਲੱਗਿਆ ਨਹੀਂ ਹਜੇ। ਚੱਲ ਕੋਈ ਨਾ, ਲੱਗ ਜਾਊਗਾ।
ਉਹ ਕੱਟੀ ਪਲ ਗਈ ਤੀ ਆਪਣੇ ਕੋਲ।
ਹਾਂ, ਬਲ ਗਈ।
ਮੈਂ ਇਸ ਤਾਂ ਵੇਚਤੀ ਤੀ ਆਪਾਂ ਨੇ ਕੱਟੀ ਪਲ ਕੇ, ਉਹ ਹੁਣ ਭਾਪਾ ਜੀ ਨੇ ਵੇਚੀ। ਉਹ ਮੈਂ ਕਹਿੰਦਾ ਪਿਛਲੇ ਸਾਲੇ ਵੇਚੀ ਕਿ 2 ਸਾਲ ਹੋ ਗਏ ਜੀ?
2-3 ਸਾਲ ਹੋ ਗਏ ਵਿੱਚ ਹੀ ਨੂੰ।
3 ਸਾਲ ਹੋ ਗਏ ਜੀ। 50,000 ਦੀ ਵੇਚਤੀ ਸੀ।
56,000 ਦੀ।
55 ਦੀ, 50 ਦੀ ਮੈਂਸ ਲਿਆਉਂਦੀ ਤੀ, ਉਹਦੀ ਕੱਟੀ 50।
56।
ਚੱਲ ਨਾ ਬੱਟਿਆ ਕੋਈ।
ਪਰ ਉਹ ਆਏ ਆ, ਮੈਂਸ ਬਹੁਤ ਵਧੀਆ ਤੀ ਉਹ।
ਹਾਂ ਹਾਂ, ਉਹਦਾ
ਸਰੀਰ ਪੱਖੋਂ ਮੈਂਸ ਬਹੁਤ ਵਧੀਆ ਤੀ। ਮੈਂਸ ਆ ਵੀ ਬਹੁਤ ਵਧੀਆ, ਇਹਦੇ ਇੱਕ ਸਿਫਤ ਆ, ਇਹਨੇ ਆਏ ਉੱਪਰ ਨੂੰ ਨਹੀਂ ਆਉਣਾ, ਉੱਥੇ ਖੜੀ ਲੱਤਾਂ ਮਾਰੀ ਜਾਊਗੀ।
ਹਾਂ, ਉੱਥੇ ਹੀ ਹੁਰਕੀ ਜਾਂਦੀ ਹੈ ਖੜੀ ਬਸ।
ਉਹ ਨਹੀਂ ਉੱਪਰ ਨੂੰ ਆਉਣਾ ਉਹਨੇ, ਹਾਂ, ਆਪ ਡਰੀ ਜਾਊਗੀ ਬਸ।
ਹੁਣ ਅਸੀਂ ਬਾਈ ਜੱਟ
ਇਹਦਾ ਭੇਦ ਪੈ ਗਿਆ ਹੁਣ ਆਪਾਂ ਨੂੰ।
ਹੂੰ।
ਜ਼ਿਮੀਂਦਾਰ ਜਾਂਦੇ ਜੀ ਮੰਡੀ 'ਚ ਕਦੇ ਕਦੇ। ਹੁਣ ਮੰਡੀ 'ਚ ਜਿਹੜੇ ਵਪਾਰੀ ਆ, ਉਹ ਕਈ ਵਾਰ ਤਾਂ 24-24 ਘੰਟੇ ਮੈਸਾਂ ਨੂੰ ਚੋਂਦੇ ਹੀ ਨਹੀਂ ਹੈਗੇ। ਫਿਰ ਉਹਨਾਂ ਦੀਆਂ ਸਾਨੂੰ ਜਾ ਕੇ ਜਦ ਲੇਵਾ ਦੇਖਦੇ ਆ ਜਾ ਕੇ ਉਹਨਾਂ ਦੀਆਂ ਲਿਊਟੀਆਂ, ਬੱਲੇ ਬੱਲੇ ਇੰਨਾ ਦੁੱਧ ਇਹਦੇ ਥੱਲੇ। ਮੈਂ ਵੀ ਇੱਕ ਨਹੀਂ ਫਸਿਆ ਤਾ ਵੀ ਹਾਂ ਇਹਦਾ ਤਾਂ ਲੇਵਾ ਪਾ।
ਹੂੰ।
ਪਾਪਾ ਜੀ, ਤੁਸੀਂ ਕਾਹਤੇ ਭੇਜਿਆ ਫਿਰ ਇਹਨਾਂ ਨੂੰ? ਤੁਸੀਂ ਜਾਣਾ ਤਾਂ।
ਨਹੀਂ, ਪਾਪਾ ਜੀ ਨੇ ਤਾਂ ਨਹੀਂ ਕਿਹਾ ਤਾਂ ਮੈਂ ਲੈ ਕੇ ਆਉਂਗਾ ਪਾਪਾ ਜੀ ਐਤਕੀ ਤਾਂ।
ਪਾਪਾ ਜੀ ਦਾ ਸਾਥ।
ਇਹ ਕਹਿੰਦੇ ਤੁਸੀਂ ਤਾਂ ਸਦਾ ਹੀ ਲਿਆਉਂਦੇ ਰਹਿੰਦੇ, ਕਹਿੰਦੇ ਐਤਕੀ ਅਸੀਂ ਖਰੀਦ ਕੇ ਲਿਆਉਣਗੇ, ਲਿਆ ਖਰੀਦ ਕੇ ਲਿਆਓ।
ਹਾਂ, ਇਹਨੇ ਕਿਹਾ ਤਾ ਨਾਲੇ ਪਾਪਾ ਜੀ ਕਹਿੰਦੇ
ਪਾਪਾ ਜੀ
ਫੁੱਫੜ ਕਹਿੰਦਾ ਮੈਨੂੰ ਜਾਣ ਨੂੰ, ਕਹਿੰਦਾ ਫੁੱਫੜ ਕਹਿੰਦਾ ਵੀ ਮੈਂ ਲਿਆਉਂਗਾ ਦਵਾ ਕੇ।
ਕੋਈ ਨਾ ਲੈ ਆ।
ਪੂਰੀਆਂ
ਹਾਂ,
ਹਾਂ,
ਪਾਤੀਆਂ ਫਿਰ ਇਹਨਾਂ ਨੇ।
ਫੁੱਫੜ ਨੇ ਪੂਰੀਆਂ ਪਾਈਆਂ। ਮੈਂ ਫੁੱਫੜ ਨੇ ਲਜਾਇਆ ਮੈਨੂੰ ਤਾਂ।
ਨਾਲ ਗਿੱਬ ਕੇ ਤਾਂ ਤੂੰ ਗਿਆ ਤਾਂ ਮੈਂ ਲੈ ਕੇ ਆਉਂਗਾ।
ਮੈਂ ਤਾਂ ਕਦੇ ਪਿੰਡਾਂ 'ਚ ਮੈਂ ਲੈਂਦਾ, ਮੰਡੀ ਤੇ ਕਦੇ ਲਿਆਂਦੇ ਨਹੀਂ ਡੰਗਰ ਕਦੇ ਵੀ।
ਆ ਘਰ ਦੀ ਜਿਹੜੀ ਪਿੰਡਾਂ ਵਾਲੀ ਮੈਂ ਉਹਦਾ ਪਤਾ
ਹਾਂ।
ਉਹਦੇ ਵੀ ਬੰਦਾ ਦੇਖ ਕੇ ਬੰਦਾ ਉਲਾਂਭਾ ਵੀ ਦੇ ਦਿੰਦਾ।
ਹੁੰਦਾ।
ਹਾਂ,
ਠੀਕ ਹੈ, ਅਗਲਾ ਉਹ ਨਹੀਂ, ਉਹ ਐਖੜਾ ਨਹੀਂ ਲਾ ਕੇ ਰੱਖਦਾ, ਮੰਡੀ ਮੈਂ ਤਾਂ ਐਖੜਾ ਲਾ ਕੇ ਡੰਗਰ ਜਾਂਦਾ।
ਮੈਂ ਤਾਂ ਲੇਵਾ ਦੇਖ ਕੇ ਮਹਾ ਬਈ ਇਹ ਤਾਂ ਸਸਤੀ ਓ ਮਿਲ ਗਈ। ਇਹ ਜਦੋਂ ਮਾਰੇ ਛਾਲਾ ਬੰਦੇ ਦੇ ਉੱਪਰ ਰੂਬਾ ਮਾਰੇ, ਘਰ ਆ ਕੇ ਤਾਂ ਪੰਗੇ ਹੀ ਛੇੜ ਲਿਆ। 3-4 ਦਿਨ ਤੱਕ ਕਾਲੇ ਨੂੰ ਬੁਲਾਉਂਦੇ, 3-4 ਦਿਨ ਤੱਕ ਕਾਲੇ ਨੂੰ।
ਪਾਪਾ ਜੀ ਤੇ ਗਾਲਾਂ ਹੀ ਖਾਧੀਆਂ।
ਪਾਪਾ ਜੀ ਨੇ ਤਾਂ ਗਾਲਾਂ ਕੱਢਣੀ ਤੇ ਪਾਪਾ ਜੀ ਨੇ ਤਾਂ ਚੋਈਆਂ ਵੀ ਨਹੀਂ, ਤਾਂ ਪਾਪਾ ਜੀ ਚੋਈ ਜਾਂਦੇ ਤੇ ਵੀ ਮੈਂ ਚੋ ਦਿੰਦਾ। ਪਾਪਾ ਜੀ ਕਹਿੰਦੇ ਹੁਣ ਤਾਂ ਲਿਆਉਂਦੀ ਆਪਣੀ ਚੋਆ। ਕਾਲੇ ਨੂੰ ਬੁਲਾ ਕੇ ਤਾਂ ਤਿੰਨ ਚਾਰ ਜਿਉਂਦੇ ਰਹੇ। ਫਿਰ ਫੁੱਫੜ ਨੂੰ ਬੁਲਾਇਆ ਕਿ ਫੁੱਫੜ ਕਹੀ ਜਾਵੇ ਇਹ ਤਾਂ ਬਾਹਲੀ ਓ ਕਬੈੜੀ ਹੈ, ਕਹਿੰਦਾ ਯਾਰ ਇਹ ਨੀ ਨੇੜੇ ਲੱਗਣ ਦਿੰਦੀ।
ਨਹੀਂ, ਹੁਣ ਤੁਸੀਂ
ਉਹ ਡਰ ਉੱਕਣਾ ਡਰ ਲੱਗਦਾ ਵੀ ਉੱਕਣਾ ਦਾ ਕੋਈ ਜਾਨਵਰ ਨਾ ਮਿਲ ਜਾਵੇ ਤਾਂ ਚੱਲ ਇਹ ਤਾਂ ਗੈਂ ਠੀਕ ਹੈ।
ਗਾਇਆਂ ਨਹੀਂ ਉਹ ਕਰਦੇ ਨੇ, ਗਾਇਆਂ ਕਦੇ ਵੀ ਉਹ ਤਰ੍ਹਾਂ ਦਾ ਕਰਦੀਆਂ।
ਗਾਇਆਂ ਤਾਂ ਠੀਕ ਰਹਿੰਦੀ।
ਗਏ ਆ ਨਹੀਂ ਇੰਨਾ ਤੰਗ ਕਰਦੀ।
ਹਾਂ
ਹੂੰ।
ਇਹ ਤਾਂ ਹੁਣ 6 ਮਹੀਨੇ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ ਦੁੱਧ ਦੀ ਜੀ।
ਹਾਂ,
ਚਲੋ ਠੀਕ ਹੈ ਫਿਰ ਤਾਂ।
ਜਦ ਡੰਗਰ ਨਵਾਂ ਨਹੀਂ ਹੁੰਦਾ, ਜਦ ਇਹ ਦੇਈ ਜਾਏ ਕਰਦੀਆਂ।
ਹਾਂਜੀ ਹਾਂ।
ਆ ਸਾਲ ਪਰ ਦੇਈ ਗਿਆ, ਸਾਲ ਬਾਅਦ ਇਹ ਨਵੀਂ ਹੋਈ ਆ।
ਹਾਂ, ਆਪਣੀ ਜਿਹੜੀ ਆਪਣੀ ਸਾਲ ਤੇ ਉੱਪਰ ਹੋ ਚੱਲਿਆ ਇਹਨੂੰ ਤਾਂ, ਸਾਲ ਤੇ ਉੱਪਰ ਤਾਂ ਪਾਪਾ ਜੀ ਤੁਹਾਨੂੰ
ਹੂੰ।
ਸਾਲ ਤਾਂ ਉਰੇ ਉਰੇ ਆਈਆਂ ਨੂੰ ਹੋ ਗਿਆ ਨਾ, ਸਾਲ ਤੋਂ ਉਰੇ ਆਈ ਨੂੰ ਹੋ ਗਿਆ।
ਸੱਟ ਲੱਗੀ ਤੀ, ਤੁਹਾਨੂੰ ਹੋ ਗਈ। ਹਾਂ, ਉੱਥੇ ਵੀ ਇਹਨਾਂ ਦਾ ਆ ਹੈ ਗਾਂ ਦਾ ਤਾਂ ਹੈਗਾ ਵੀ ਇਹਨਾਂ ਦਾ ਦੁੱਧ ਵਾਲਾ ਟੀਕਾ ਜਿਹਾ ਲਵਾ ਕੇ ਆਪਣਾ ਦੁੱਧ ਲਈ ਜਾਓ, ਦੁੱਧ ਤੇ ਨਹੀਂ ਜਾਂਦੀਆਂ ਕਿਤੇ ਵੀ ਇਹ।
ਉਹਤੇ ਪਹਿਲਾਂ ਵੀ ਉੱਥੇ ਵੀ ਕਿੰਨੇ ਚਿਰ ਹੁੰਦੇ ਰਹੇ।
ਟੀਕਾ ਆਪਾਂ ਤਾਂ ਟੀਕਾ ਵੀ ਨਹੀਂ ਲਵਾਇਆ, ਇੰਦੀ ਕੀ ਵਿਚਾਰੀ ਇਹ ਦਾਣੇ ਤੇ।
ਹਾਂ।
ਪਰ ਮਰ ਤੇ ਬਚੀ, ਇਹਦੇ ਇੰਨੇ ਧੱਫੜ ਜਿਹੇ ਹੋ ਗਏ ਜਾਂ
ਹਾਂ, ਜਾਂ ਉਹ ਲੰਪੀ ਸਕਿਨ ਜੀ ਤੇ ਗੇਟ ਤੇ ਬਚੀ ਹੋਈ ਆ।
ਜਦ ਤਾਂ ਮਾੜੀ ਹੋਈ।
ਉਹ ਨਿਸ਼ਾਨ ਜੇ ਤਾਂ ਹੁਣ ਵੀ ਹੈਗੇ ਉਹਦੇ ਸਰੀਰ
ਰਹਿ ਗਏ ਇੰਨੇ ਦਾਗ ਤੇ।
ਹਾਂ।
ਰੂਹ ਨਹੀਂ ਕਰਦੀ ਦੇਖਣ ਨੂੰ।
ਜਦ ਤਾਂ ਬਹੁਤ ਗਾਇਆਂ ਗਈਆਂ ਵੀ ਬੱਲੇ ਬੱਲੇ।
3 ਦਿਨ ਤਾਂ ਇਹ ਬੈਠੀ ਨਹੀਂ ਹੈਗੀ।
ਹਾਂ, ਜਦ ਉਦਾਂ ਵੀ ਪਾਪਾ ਜੀ ਬਹੁਤ ਗਾਇਆਂ ਗਈਆਂ।
4-5 ਹਜ਼ਾਰ ਰੁਪਏ ਟੀਕੇ ਲਾ ਲਾ ਕੇ ਡਾਕਟਰ ਵੀ ਲੈ ਗਏ।
ਹਾਂ।
ਗਏ ਕਹੇ ਥੋੜਾ ਦੇਣਾ ਕਿ ਜਿਵੇਂ ਤੇ ਬੈਠੋ ਜੀ, ਬਹਿਣ ਲੱਤ ਤੱਕ ਨਹੀਂ ਬਿਨਾਂ ਵਿਚਾਰੀ ਦੀਆਂ। ਉਹ ਤਾਂ ਮੈਨੂੰ ਕੋਈ ਉੱਕਰ ਆ ਗਈ ਵੀ ਇਹਦੇ ਪਰ ਟਕੋਰ ਕਰ ਨਿੰਮ ਦੀ ਯਾਰ ਫਟਕੜੀ ਦੀ। ਮੈਂ 2 ਘੰਟੇ ਬਾਅਦ ਗਏ ਬਹਿ ਗਈ।
ਬਹੁਤ ਉਹਦੇ ਨਾਲ ਆਰਾਮ ਮਿਲ ਗਿਆ ਉਹਨੂੰ।
ਆਰਾਮਦਾਰੀ ਜੀ ਆ ਗਈ।
ਹਾਂ। ਹੁਣ ਨਾ ਇਹੋ ਜਿਹੀ ਕੋਈ ਬਿਮਾਰੀ ਆਵੇ ਮਹਾਰਾਜ ਕੋਈ ਕਿਸੇ ਵੀ ਜਾਨਵਰ ਤੇ, ਨਾ ਡੰਗਰਾਂ ਤੇ, ਨਾ ਕਾਸੇ ਹੋਰ ਤੇ, ਨਾ ਬੰਦਿਆਂ ਤੇ।
2 ਸਾਲ ਹੋ ਗਏ ਬਿਮਾਰੀ ਨੂੰ, ਉਹ ਧੱਫੜ ਜਿਹੇ ਉੱਕਣੇ ਰਹਿ ਗਏ ਜੀ।
ਹਾਂ, ਉਹ ਧੱਫੜੀਆਂ ਜਿਹੀ ਉੱਕਣੀ, ਨਿਸ਼ਾਨ ਜਿਹੇ ਉੱਕਣੇ ਰਹਿ ਗਏ ਸਾਰੇ।
ਵਿੱਚ ਨੂੰ ਦੇਖ ਲੈ, ਸੱਪ ਤੋਂ ਡਰ ਗਈ ਸੀ। ਹੱਲੇ ਤਾਂ ਇਹਦੇ ਪਰ ਬਹੁਤ ਆਲੇ।
ਉਹ ਸੱਪ ਵਾਲਾ ਤਾਂ ਕੇਸ ਇੱਕ ਵਾਰ ਤਾਂ ਮੈਂ ਜਦ ਵੀ ਆਇਆ ਕਹਿੰਦਾ ਤੇ ਵੀ ਗਈ ਇਹ।
ਹਾਂ, ਇੱਕ ਵਾਰ ਤਾਂ ਹੋ ਗਿਆ ਤਾਂ ਵੀ।
ਹਾਂ, ਇੱਕ ਵਾਰ ਤਾਂ ਹਾਂ।
ਦੁੱਧ ਜਮਾ ਤੇ ਹੋ ਗਿਆ ਤਾਂ ਇਹਦਾ। ਖਾਧਾ ਨਹੀਂ, ਪੀਤਾ ਨਹੀਂ ਇਹਨੇ ਕੁਛ।
ਚੱਲ ਕੋਈ ਨਹੀਂ। ਹਾਂ, ਡੰਗ ਡੁੰਗ ਮਾਰਿਆ ਹੁੰਦਾ ਫਿਰ ਤਾਂ ਉਹਨੇ ਪੁੱਠੀ ਕਰ ਦੇਣੀ ਤੀ ਉਹ।
ਚੜ੍ਹ ਜਾਣੀ ਸੀ।
ਹਾਂ।
ਇਹ ਉਹ ਡਰ ਗਈ।
ਹਾਂ, ਡਰ ਗਈ ਨਾ ਇਹ, ਉਹਨੂੰ ਦੇਖ ਕੇ ਹੀ ਡਰ ਗਈ।
ਹਾਂ।
ਲੈ ਆਓ ਫਿਰ ਪਾਪਾ ਜੀ ਉਹਨੂੰ ਸ਼ਾਮ ਤੱਕ।
ਹੁਣ ਤੱਕ ਦੁੱਧ ਵੀ ਉਹਨਾਂ ਨੂੰ ਦੇ ਆਇਆ ਚੋ ਕੇ, ਘਾਟਾ ਪੈ ਗਿਆ ਕੰਮ।
ਨਹੀਂ, ਹੁਣ ਕਿਲੋ ਦੁੱਧ ਲਿਆਓ ਤੁਸੀਂ।
ਹੂੰ।
ਕਿਲੋ ਦੁੱਧ ਲਿਆਓ, ਸ਼ਾਮ ਨੂੰ ਤਾਂ ਫਿਰ ਆਪਣਾ ਦੁੱਧ ਹੋਏ ਜਾਣਾ।
ਚਲੋ ਕੋਈ ਨਹੀਂ, ਦੇਖਦੇ ਆ ਫਿਰ ਹੁਣ ਕਿਆ ਬਣਦਾ ਪ੍ਰੋਗਰਾਮ। ਸਾਡੀ ਆ ਟਿੰਡੀ ਵੀ ਉੱਠ ਖੜੀ ਜੀ। ਸਤਿ ਸ਼੍ਰੀ ਅਕਾਲ ਤਾਂ ਬਾਅਦ ਜੀ।
ਇਹਦੀ ਹੋ ਗਈ ਜੀ ਗੁੱਡ ਮਾਰਨਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤੇ ਰਾਤ ਦਾ ਜਿਹੜਾ ਹਨੇਰੀ ਨੇ ਜੀ ਕਹਿਰ ਮਚਾਇਆ ਹੋਇਆ ਤਾ ਵੀ ਅੰਦਰ।
ਮੈਨੂੰ ਤਾਂ ਐਂ ਲੱਗਦਾ ਵੀ ਤਾਂ ਦਰਵਾਜ਼ੇ ਦਰਵੂਜੇ ਲਾਏ ਨਹੀਂ ਤੇ ਸਾਫ਼ ਹੋਇਆ ਵਾ ਅੰਦਰ ਅੱਜ।
ਵੀਡੀਓ ਮੈਂ ਬਣਾਈ ਵੀ ਸਾਰੀ ਇਹਦੀ, ਦਰਵਾਜ਼ੇ ਲੱਗਦਿਆਂ ਦੀ, ਖੁੱਲ੍ਹਦਿਆਂ ਦੀ। ਫੇਰ ਵੀ ਇਹ ਦਰਵਾਜ਼ਿਆਂ ਦੇ ਥੱਲੇ ਨੂੰ ਜੀ ਗਰਦ ਕਿਆ, ਸੁਆਹ ਕਿਆ, ਕੁਛ ਨਾ ਪੁੱਛੋ ਵੀ ਸਾਰੇ ਕਮਰੇ ਭਰ ਗਏ, ਇਹਨਾਂ ਨੂੰ ਕੰਮ ਗਿਆ ਵੱਧ। ਇਹ ਹੁਣ ਸਫਾਈ ਵਾਲਾ ਜਿਹੜਾ ਬਲੌਗ ਆ, ਇਹ ਬਣੂਗਾ ਅਲੱਗ। ਮੈਂ ਹੁਣ ਥੱਲੇ ਗਾਂ ਬੰਨ੍ਹਣ ਜੋਗੀ ਜਗ੍ਹਾ ਜੀ ਕਰਕੇ ਆਵਾਂ ਨਾ ਜਾ ਕੇ। ਕਰਨਵੀਰ ਇੱਧਰ ਸੁੱਤਾ ਪਿਆ ਜੀ ਅਜੇ।